ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ। ਸਿਦਕ ਨਿਭਾਇਆ ਬਾਬਾ ਦੀਪ ਸਿੰਘ ਜੀ ਨੇ, ਸਿਦਕ ਨਿਭਾਇਆ ਬਾਬਾ ਦੀਪ ਸਿੰਘ ਜੀ ਨੇ। ਔਖਾ ਸੰਗਤੇ ਸੀਸ ਤਲੀ ਤੇ ਟਿਕਾਉਣਾ, ਔਖਾ ਸੰਗਤੇ ਸੀਸ ਤਲੀ ਤੇ ਟਿਕਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ। ਸਿਦਕ ਨਿਭਾਇਆ ਭਾਈ ਦਿਆਲਾ ਸਿੰਘ ਜੀ ਨੇ, ਸਿਦਕ ਨਿਭਾਇਆ ਭਾਈ ਦਿਆਲਾ ਸਿੰਘ ਜੀ ਨੇ। ਔਖਾ ਸੰਗਤੇ ਉਬਲਦੀ ਦੇਗ ਵਿੱਚ ਬਹਿਣਾ, ਔਖਾ ਸੰਗਤੇ ਉਬਲਦੀ ਦੇਗ ਵਿੱਚ ਬਹਿਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ। ਸਿਦਕ ਨਿਭਾਇਆ ਭਾਈ ਮਨੀ ਸਿੰਘ ਜੀ ਨੇ, ਸਿਦਕ ਨਿਭਾਇਆ ਭਾਈ ਮਨੀ ਸਿੰਘ ਜੀ ਨੇ। ਔਖਾ ਸੰਗਤੇ ਬੰਦ ਬੰਦ ਕਟਵਾਉਣਾ, ਔਖਾ ਸੰਗਤੇ ਬੰਦ ਬੰਦ ਕਟਵਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ। ਸਿਦਕ ਨਿਭਾਇਆ ਭਾਈ ਮਤੀ ਦਾਸ ਜੀ ਨੇ, ਸਿਦਕ ਨਿਭਾਇਆ ਭਾਈ ਮਤੀ ਦਾਸ ਜੀ ਨੇ। ਔਖਾ ਸੰਗਤੇ ਤਨ ਆਰੇ ਨਾਲ ਚਰਾਉਣਾ, ਔਖਾ ਸੰਗਤੇ ਤਨ ਆਰੇ ਨਾਲ ਚਰਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ। ਸਿਦਕ ਨਿਭਾਇਆ ਭਾਈ ਤਾਰੂ ਸਿੰਘ ਜੀ ਨੇ, ਸਿਦਕ ਨਿਭਾਇਆ ਭਾਈ ਤਾਰੂ ਸਿੰਘ ਜੀ ਨੇ। ਔਖਾ ਸੰਗਤੇ ਜੜੋਂ ਖੋਪੜੀ ਲਹਾਉਣਾ, ਔਖਾ ਸੰਗਤੇ ਜੜੋਂ ਖੋਪੜੀ ਲਹਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ। ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ।